ਜੋ ਕਰਤੂਤ ਇਸ ਲੇਡੀਜ਼ ਨੇ ਕੀਤੀ ਆ, ਮੈਨੂੰ ਨਹੀਂ ਸਮਝ ਆਈ ਵੀ ਇੰਨੀ ਉਮਰ ਹੋਣ ਦੇ ਬਾਵਜੂਦ ਇਹ ਆਪਣੇ ਬੱਚਿਆਂ ਨੂੰ ਕੀ ਦਰਸਾਉਂਦੀ ਹੋਊਗੀ। ਮੰਦਰ ਕਮੇਟੀ ਬਰਾਬਰ ਦੋਸ਼ੀ ਆ, ਪਰਚਾ ਦੋਵਾਂ ਤੇ ਹੋਊ, ਇੱਕ ਤੇ ਨਹੀਂ ਹੋਊ। ਤੇ ਮਾਫੀ ਨਾ ਮੰਗਣ ਆਇਓ ਤੇ ਨਾ ਮਿਲਣੀ ਜੇ। ਪਾਉਣ ਦੇ ਵਿੱਚ ਲੋਕੀ ਸਿਰ ਹਿਲਾਉਂਦੇ, ਮੇਰੇ ਹਿਸਾਬ ਨਾਲ ਲੱਕ ਤੇ ਨਹੀਂ ਹਿਲਾਉਂਦੇ। ਇਹ ਜਿੱਦਾਂ ਲੱਕ ਹਿਲਾ ਰਹੀ ਆ, ਆਪਣੀ ਉਮਰ ਦਾ ਲਿਹਾਜ਼ ਵੀ ਨਹੀਂ ਕਰ ਰਹੀ ਤੇ ਸਮਝ ਤਾਂ ਸਾਫ਼ ਆ ਰਹੀ ਆ ਵੀ ਘਰੋਂ ਸੋਚ ਕੇ ਆਈ ਆ ਵੀ ਅੱਜ ਮੈਂ ਮੰਦਰ ਵਿੱਚ ਜਾ ਕੇ ਇੱਕ ਰੀਲ ਬਣਾਉਂਗੀ ਤੇ ਉਹਦੇ ਵਿੱਚ ਕੁਝ ਵਿਊ ਆਉਣਗੇ, ਲੋਕ ਮੈਨੂੰ ਜਾਣਨਗੇ, ਜਾਣਨਗੇ ਜ਼ਰੂਰ ਬੀਬਾ। ਤੇ ਗਾਣੇ ਉੱਥੇ ਲੱਗਦੇ ਜਿੱਥੇ ਡਾਂਸ ਬਾਰ ਹੋਣ, ਜਿੱਥੇ ਡਾਂਸ ਹੁੰਦੇ ਹੋਣ, ਜਿੱਥੇ ਲੋਕ ਪੈਸੇ ਲੁਟਾਉਂਦੇ ਨੇ। ਪਰ ਮੈਂ ਦੱਸਣਾ ਚਾਹੁੰਦਾ ਹਾਂ, ਇਹ ਸਾਡਾ ਮੰਦਿਰ ਆ, ਜਲੰਧਰ ਵਿੱਚ ਇੱਕ ਮੰਦਿਰ ਆ ਜਿੱਥੇ ਜਿਹੜਾ ਉਹਨੇ ਗਾਣਾ ਲਾਇਆ ਤੇ ਜਿਹੜੇ ਉਹ ਠੁਮਕੇ ਲਾ ਰਹੀ ਆ, ਆਪਣੀ ਉਮਰ ਦਾ ਵੀ ਨਹੀਂ ਲਿਹਾਜ਼ ਕਰ ਰਹੀ, ਤੇ ਭਾਵਨਾ ਹੀ ਆ ਉਹਦੀ, ਭਾਵਨਾ ਨਾਲ ਮੰਦਰ ਆਈ ਆ, ਆ ਕੇ ਮਾਤਾ ਰਾਣੀ ਦੇ ਦਰਬਾਰ ਦੇ ਬਾਹਰ ਉਹ ਜਿੱਦਾਂ ਨੱਚ ਰਹੀ ਆ, ਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਉਹਦੀ ਭਾਵਨਾ ਕੀ ਆ। ਦੇਖੋ, ਸਾਡੇ ਆਪਣੇ ਧਰਮ ਦੇ ਲੋਕ ਸਾਡੇ ਧਰਮ ਦੀ ਮਰਿਆਦਾ ਨੂੰ ਟੱਪ ਰਹੇ ਨੇ। ਦੇਖੋ, ਜਦੋਂ ਕੋਈ ਹੋਰ ਟੱਪੇ ਉਦੋਂ ਤੇ ਬੜੇ ਤੁਸੀਂ ਰੌਲਾ ਪਾਉਂਦੇ ਹੋ, ਤੇ ਅੱਜ ਉਹ ਵਿਦਵਾਨ, ਅੱਜ ਉਹ ਜਿਹੜੇ ਸਾਡੇ ਧਰਮ ਦੇ ਠੇਕੇਦਾਰ ਨੇ, ਉਹ ਕਿੱਥੇ ਨੇ? ਤੁਸੀਂ ਮੰਦਿਰ ਦੇ ਵਿੱਚ ਕੋਈ ਹੋਰ ਧਰਮ ਆਏਗਾ ਨਾ, ਉਹ ਇੰਨੀ ਸ਼ਰਧਾ ਨਾਲ ਆਏਗਾ ਨਾ, ਉਹ ਸਿਰ ਤੋਂ ਚੁੰਨੀ ਨਹੀਂ ਲਾਹੇਗਾ, ਉਹਨੂੰ ਇੰਨੀ ਕੁ ਸ਼ਰਧਾ ਹੁੰਦੀ ਨਾ ਉਸ ਪ੍ਰਤੀ। ਪਰ ਆਪਣੇ ਧਰਮ ਦਾ ਸਟੈਂਡ ਕਿੱਥੇ ਰਹਿ ਗਿਆ?
ਮਿੱਟੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਇੱਕ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮਹਿਲਾ ਜਿਹੜੀ ਹੈ ਮੰਦਰ ਦੇ ਵਿੱਚ ਨੱਚਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੇ ਨੇ ਜਿਹੜੇ, ਉਹਨਾਂ ਨੂੰ ਜ਼ਰੂਰ ਠੇਸ ਪਹੁੰਚੀ ਹੈ, ਕਿਉਂਕਿ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਤਾਂ ਫਿਰ ਜਿਹੜੀਆਂ ਨੇ ਲਾਹਨਤਾਂ ਵੀ ਪੈਂਦੀਆਂ ਨੇ ਜਿਹੜੇ ਵੀਡੀਓ ਬਣਾਉਂਦੇ ਨੇ। ਤਾਂ ਇਸ ਤਰ੍ਹਾਂ ਦੀ ਹੀ ਵੀਡੀਓ ਜਿਹੜੀ ਹੈ ਕਿ ਵਾਇਰਲ ਹੋ ਰਹੀ ਹੈ, ਉਸ ਤੋਂ ਬਾਅਦ ਜਿਹੜੇ ਨੇ ਹਿੰਦੂ ਧਰਮ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ। ਸਾਡੇ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਨ ਲਈ ਤਿਆਰ ਨੇ ਹਿੰਦੂ ਨੇਤਾ ਪੰਕਜ ਦਵੇਸਰ ਜੀ। ਦਵੇਸਰ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ Mitti ਚੈਨਲ।
ਬਿਲਕੁਲ, ਧੰਨਵਾਦ ਜੀ। ਹਮੇਸ਼ਾ ਤੁਸੀਂ ਸਾਡੇ ਸਮਾਜ ਦੀ ਆਵਾਜ਼ ਲੋਕਾਂ ਤੱਕ ਲੈ ਕੇ ਆਉਂਦੇ ਹੋ ਤੇ ਸਾਡੀਆਂ ਵੀ ਵਿਚਾਰ ਲੋਕਾਂ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਧੰਨਵਾਦ।
ਦਵੇਸਰ ਜੀ, ਜਦੋਂ ਵੀ ਅਸੀਂ ਇਹੋ ਜਿਹੀਆਂ ਵੀਡੀਓ ਤੇ ਇੰਟਰਵਿਊਜ਼ ਲੈਂਦੇ ਆ ਤਾਂ ਥੱਲੇ ਲਾਹਨਤਾਂ ਪੈਂਦੀਆਂ ਨੇ ਉਹਨਾਂ ਨੂੰ ਜਿਹੜੇ ਇਹੋ ਜਿਹੀਆਂ ਵੀਡੀਓ ਬਣਾਉਂਦੇ ਨੇ, ਤਾਂ ਲਾਹਨਤਾਂ ਪੈਣੀਆਂ ਜਾਇਜ਼ ਵੀ ਨੇ। ਹਿੰਦੂ ਧਰਮ ਹੋਵੇ ਜਾਂ ਕੋਈ ਵੀ ਧਰਮ ਹੋਵੇ, ਸਾਰੇ ਬਹੁਤ ਹੀ ਮਾਣ ਨਾਲ ਪੂਜੇ ਜਾਂਦੇ ਨੇ, ਸਤਿਕਾਰ ਨਾਲ। ਪਰ ਇਸ ਵੀਡੀਓ ਨੇ ਜ਼ਰੂਰ ਭਾਵਨਾਵਾਂ ਨੂੰ ਆਹਤ ਕੀਤਾ ਹੈ। ਪਹਿਲਾਂ ਵੀਡੀਓ ਸੁਣੋ ਤੁਸੀਂ।
ਤੁਸੀਂ ਇਹ ਵੀਡੀਓ ਤੋਂ ਬਾਅਦ ਤੁਹਾਡੇ ਮਨ ਨੂੰ ਜੋ ਠੇਸ ਪਹੁੰਚੀ ਹੈ, ਉਹ ਜ਼ਰੂਰ ਦੱਸੋ ਅਤੇ ਇਸ ਮਹਿਲਾ ਬਾਰੇ ਵੀ ਜ਼ਰੂਰ ਵਿਚਾਰ ਸਾਂਝੇ ਕਰੋ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਹਿਣਾ ਚਾਹੁੰਦਾ ਵਾਂ, ਸ਼ਾਇਦ ਵੇਖਣ ਵਾਲੇ ਇਹ ਸਮਝਣ ਤੇ ਸ਼ਾਇਦ ਇਹ ਕੋਈ ਡਾਂਸ ਬਾਰ ਆ ਜਿੱਥੇ ਇਹੋ ਜਿਹੇ ਗਾਣੇ ਲੱਗ ਰਹੇ, ਚਮੇਲੀ, ਮਤਲਬ ਅਸ਼ਲੀਲ ਗਾਣੇ ਜਿਹਨੂੰ ਕਹਿੰਦੇ। ਸਾਡੇ ਜੇ ਵੇਖਿਆ ਜਾਵੇ ਤੇ ਇਹ ਗਾਣੇ ਉੱਥੇ ਲੱਗਦੇ ਜਿੱਥੇ ਡਾਂਸ ਬਾਰ ਹੋਣ, ਜਿੱਥੇ ਡਾਂਸ ਹੁੰਦੇ ਹੋਣ, ਜਿੱਥੇ ਲੋਕ ਪੈਸੇ ਲੁਟਾਉਂਦੇ ਨੇ। ਪਰ ਮੈਂ ਦੱਸਣਾ ਚਾਹੁੰਦਾ ਹਾਂ, ਇਹ ਸਾਡਾ ਮੰਦਿਰ ਆ, ਜਲੰਧਰ ਵਿੱਚ ਇੱਕ ਮੰਦਿਰ ਆ ਜਿੱਥੇ ਇਹ ਇੱਕ ਬਜ਼ੁਰਗ ਲੇਡੀ, ਇਹ ਕੋਈ ਜਵਾਨ ਨਹੀਂ ਹੈਗੀ, ਬਜ਼ੁਰਗ ਲੇਡੀ ਜਿਹੜੀ ਸ਼ਾਇਦ ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਪਾਠ ਪੜ੍ਹਾਉਂਦੀ ਹੋਵੇ ਸਨਾਤਨ ਧਰਮ ਕੀ ਆ। ਪਰ ਮੈਂ ਇਹਨੂੰ ਪੁੱਛਣਾ ਚਾਹੁੰਦਾ, ਤੇਰਾ ਧਰਮ ਕੀ ਆ? ਇਹ ਕਿਸ ਸਾਡੇ ਧਰਮ 'ਚ ਲਿਖਿਆ? ਇਹ ਚੀਜ਼ਾਂ ਕਿਹੜੇ ਸਾਡੇ ਚੀਜ਼ਾਂ 'ਚ ਲਿਖਿਆ, ਸਾਨੂੰ ਵੀ ਦੱਸ ਦਿਓ। ਤੁਸੀਂ ਇੰਨੇ ਬੇਸ਼ਰਮ ਕਿਉਂ ਹੁੰਦੇ ਜਾਂਦੇ ਹੋ? ਸਾਡਾ ਧਰਮ ਜਿਹੜਾ ਹਿੰਦੂ ਧਰਮ ਆ, ਐਡਾ ਨੀਵਾਂ ਹੋ ਗਿਆ ਵੀ ਫਿਰ ਮੰਦਰ ਕਮੇਟੀਆਂ ਦੀ ਵਿਵਸਥਾ ਇਹੋ ਜਿਹੀ ਆ ਵੀ ਇਹ ਲੋਕ ਕੁਛ ਵਿਊ ਖਾਤਰ ਆਪਣੇ ਵੀਡੀਓ ਬਣਾਉਂਦੇ ਨੇ ਤੇ ਉੱਥੇ ਆਪਣੀ ਇਹੋ ਜਿਹੀ ਗੰਦੇ ਦ੍ਰਿਸ਼ ਦਿਖਾਉਂਦੇ ਨੇ। ਉਹ ਮੈਂ ਪੁੱਛਣਾ ਚਾਹੁੰਦਾ, ਅਸੀਂ ਜਾਈਏ ਕਿੱਧਰ? ਜੇ ਅਸੀਂ ਧਰਮ ਦੀ ਗੱਲ ਕਰਦੇ ਆ ਤੇ ਕੁਛ ਲੋਕ ਕਹਿੰਦੇ ਆ ਵੀ ਤੁਸੀਂ ਬੋਲਣਾ ਚਾਹੁੰਦੇ ਹੋ, ਪਰ ਇਹਨਾਂ ਲੋਕਾਂ ਨੂੰ ਤੁਸੀਂ ਕਿਉਂ ਨਹੀਂ ਪੁੱਛਦੇ? ਇਹਨਾਂ ਲੋਕਾਂ ਨੂੰ ਪੁੱਛੋ ਵੀ ਮੰਦਰ ਕਾਹਦੇ ਲਈ ਨੇ? ਸਾਡੇ ਮੰਦਰ ਪੂਜਨੀय ਨੇ, ਸਾਡੇ ਧਰਮ ਪੂਜਨੀय ਨੇ। ਸਾਡੇ ਵੇਖੋ, ਜੋ ਜਿਸ ਧਰਮ ਨੂੰ ਮੰਨਦਾ ਬੜੀ ਆਸਥਾ ਨਾਲ ਮੰਨਦਾ ਹੈ, ਪਰ ਜਿਹੜਾ ਜੋ ਕਰਤੂਤ ਇਸ ਲੇਡੀਜ਼ ਨੇ ਕੀਤੀ ਆ, ਮੈਨੂੰ ਨਹੀਂ ਸਮਝ ਆਈ ਵੀ ਇੰਨੀ ਉਮਰ ਹੋਣ ਦੇ ਬਾਵਜੂਦ ਇਹ ਆਪਣੇ ਬੱਚਿਆਂ ਨੂੰ ਕੀ ਦਰਸਾਉਂਦੀ ਹੋਊਗੀ।
ਇਹਦੇ ਸਰ ਜੀ, ਮੈਂ ਦੇਖ ਰਿਹਾ ਲੇਡੀਜ਼ ਨੇ ਪੈਰਾਂ ਦੇ ਵਿੱਚ ਜੁੱਤੀਆਂ ਵੀ ਪਾਈਆਂ ਹੋਈਆਂ ਨੇ ਤੇ ਪਿੱਛੇ ਮਾਤਾ ਦੀ ਫੋਟੋ ਵੀ ਹੈ ਤੇ ਉਹ ਹੱਸ ਵੀ ਰਹੀ ਆ ਵੀਡੀਓ ਦੇ ਵਿੱਚ ਤੇ ਪਿੱਛੇ ਪੁਜਾਰੀ ਜੀ ਵੀ ਨਜ਼ਰ ਆ ਰਹੇ ਨੇ। ਤੁਹਾਨੂੰ ਨਜ਼ਰ ਆਈ ਇਹ ਵੀਡੀਓ, ਪੁਜਾਰੀ ਜੀ ਨੂੰ ਨਜ਼ਰ ਨਹੀਂ ਆਇਆ ਜਦੋਂ ਉਹ ਵੀਡੀਓ ਬਣਾ ਰਹੀ ਸੀ ਮਹਿਲਾ?
ਮੰਦਰ ਕਮੇਟੀਆਂ ਤੇ ਮੈਂ ਕਹਿੰਦਾ ਖਤਮ ਹੀ ਹੋ ਗਈਆਂ। ਮੰਦਰ ਕਮੇਟੀਆਂ ਬਾਰ-ਬਾਰ ਮੈਂ ਕਹਿੰਦਾ ਇਹ ਗੱਲੇ ਤੱਕ ਨੇ, ਕਿਉਂਕਿ ਪੁੱਛਣ ਵਾਲਾ ਹੀ ਕੋਈ ਨਹੀਂ। ਜੇ ਕੋਈ ਪੁੱਛਣ ਵਾਲਾ ਹੋਵੇ ਵੀ ਭਾਈ ਇਹ ਇੱਥੇ ਘੱਟਾ ਕਿਉਂ, ਉਹ ਇੱਥੇ ਇਹ ਚੀਜ਼ ਕਿਉਂ ਬਣੀ? ਤੁਸੀਂ ਯਾਦ ਹੋਊਗਾ ਤੁਹਾਨੂੰ ਵੀ ਇਹੋ ਜਿਹੀ ਹਰਕਤ 2 ਮਹੀਨਿਆਂ ਦੇ ਵਿੱਚ 5-7 ਵਾਰੀ ਹੋ ਗਈ। ਪਹਿਲਾਂ ਦੁਰਗਿਆਣਾ ਮੰਦਰ ਹੋ ਗਈ, ਫਿਰ ਉਹ ਮੁੱਕੀ ਗੱਲ, ਹੁਣ ਇਹ ਹੋ ਗਈ। ਇਹ ਲੋਕਾਂ ਨੂੰ ਮਾਫੀ ਦੇਣਾ ਹੀ ਗਲਤ ਆ। ਜਿਹੜੇ ਸਾਡੇ ਧਰਮ ਦੇ ਆਗੂ ਆ ਗਏ ਜਾਂ ਸਾਡੇ ਹੀ ਕੋਈ ਸਨਾਤਨ ਦੇ ਮੰਨਣ ਵਾਲੇ ਲੋਕ ਚੋਲੇ ਪਾ ਕੇ ਅੱਗੇ ਆ ਜਾਂਦੇ ਆ ਤੇ ਮਾਫੀਆਂ ਦੇ ਦਿੰਦੇ ਨੇ ਆਪਣੇ ਆਪ ਨੂੰ ਵੱਡਾ ਕਰਨ ਲਈ। ਇਹੋ ਜਿਹੇ ਨੂੰ ਦੇਖੋ, ਇੱਕ ਦੋ ਬੰਦੇ ਜੇਲ੍ਹ ਦਾ ਰਸਤਾ ਵਿਖਾਵਾਂਗੇ, ਕੋਈ ਸਖਤ ਕਾਰਵਾਈ ਕਰਾਂਗੇ ਤੇ ਗੱਲ ਤਾਂ ਬਣਨੀ ਆ, ਨਹੀਂ ਤੇ ਇਹ ਚੀਜ਼ਾਂ ਨਹੀਂ ਜੇ ਰੁਕਣੀਆਂ, ਇਹ ਚੀਜ਼ਾਂ ਕਦੇ ਨਹੀਂ ਰੁਕਣੀਆਂ। ਮੰਦਰ ਕਮੇਟੀ ਬਰਾਬਰ ਦੋਸ਼ੀ ਆ, ਜਿੰਨੀ ਦੋਸ਼ੀ ਇਹ ਆ ਉਨੀ ਮੰਦਰ ਕਮੇਟੀ ਦੋਸ਼ੀ ਆ। ਕੀ ਮੰਦਰ ਦੇ ਪ੍ਰਬੰਧਕ ਕਿੱਥੇ ਸਨ, ਪੁਜਾਰੀ ਕਿੱਥੇ ਸਨ? ਉਹ ਸਵਾਲ ਸਾਡੇ ਸਮਾਜ ਦੇ ਆ। ਅੱਜ ਅਸੀਂ ਸਵਾਲ ਕਰਦੇ ਆ ਵੀ ਜੇ ਤੁਸੀਂ ਮੰਦਰ ਰੱਖਿਆ, ਭਗਵਾਨ ਆ, ਪੂਜਾ ਹੈ, ਮੂਰਤੀ ਆ, ਤੇ ਉਹਦੀ ਸੁਰੱਖਿਆ ਕਰਨੀ ਉਸ ਮੰਦਰ ਨੂੰ ਯਕੀਨੀ ਤਰੀਕੇ ਦੇ ਨਾਲ, ਸਹੀ ਸਨਾਤਨ ਤਰੀਕੇ ਨਾਲ ਮੰਦਰ ਕਮੇਟੀ ਦਾ ਕੰਮ ਆ। ਪਰਚਾ ਦੋਵਾਂ ਤੇ ਹੋਊ, ਇੱਕ ਤੇ ਨਹੀਂ ਹੋਊ, ਤੇ ਮਾਫੀ ਨਾ ਮੰਗਣ ਆਇਓ ਤੇ ਨਾ ਮਿਲਣੀ ਜੇ।
ਦਵਿਸਰ ਜੀ, ਕਿਉਂ ਇਹੋ ਜਿਹੀਆਂ ਜਦੋਂ ਵੀਡੀਓ ਬਣਾਉਂਦੇ ਨੇ, ਫਿਰ ਅਪਲੋਡ ਕਰਦੇ ਨੇ ਆਪਣੇ ਇੰਸਟਾ ਦੇ ਉੱਪਰ, ਉਹਦੇ ਥੱਲੇ ਵੀ ਕਮੈਂਟਸ ਆਉਂਦੇ ਹੀ ਹੋਣਗੇ। ਇਹਨਾਂ ਨੂੰ ਪਤਾ ਨਹੀਂ ਚੱਲਦਾ, ਇਹਨਾਂ ਦੇ ਪਰਿਵਾਰ ਵਾਲੇ ਨਹੀਂ ਦੇਖਦੇ ਜਾਂ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾ ਸਮਝਾਉਂਦੇ ਨਹੀਂ ਹੈਗੇ ਬਾਈ ਇਸ ਤਰ੍ਹਾਂ ਦੀਆਂ ਵੀਡੀਓ ਨਾ ਪਾਓ, ਇਹਨਾਂ ਨਾਲ ਭਾਵਨਾਵਾਂ ਨੂੰ ਤਾਂ ਠੇਸ ਪਹੁੰਚਣੀ ਪਹੁੰਚਣੀ ਆ, ਆਪਣੀ ਉਮਰ ਦਾ ਹੀ ਧਿਆਨ ਰੱਖ ਲਓ ਬਾਈ, ਉਮਰ ਦਾ ਧਿਆਨ ਵੀ ਨਹੀਂ ਰੱਖਦੀਆਂ।
ਵੇਖੋ, ਮੈਂ ਤੇ ਬਾਰ-ਬਾਰ ਕਹੂੰਗਾ ਵੀ ਇਹੋ ਜਿਹੀ ਜਿਹੜੀ ਲੇਡੀਜ਼ ਆ, ਜਿਹਨੂੰ ਮੰਦਰ ਦੀ ਮਰਿਆਦਾ ਤੇ ਇਹ ਨਹੀਂ ਸਮਝ ਆਉਂਦੀ ਵੀ ਇਹ ਕੋਈ ਡਾਂਸ ਬਾਰ ਨਹੀਂ ਹੈ, ਜਿਹੜਾ ਡਾਂਸ ਉੱਥੇ ਉਹ ਕਰਦੀ ਪਈ ਆ। ਦੇਖੋ, ਸ਼ਾਇਦ ਉਹਦੇ ਬੱਚੇ, ਸ਼ਾਇਦ ਇਹਨੇ ਸਿੱਖਿਆ ਹੀ ਆਪਣੇ ਬੱਚੇ ਨੂੰ ਇਹੋ ਜਿਹੀ ਦਿੱਤੀ ਹੋਵੇ। ਸ਼ਾਇਦ ਕੋਈ ਜਿਹੜਾ ਵੀਡੀਓ ਬਣਾ ਰਿਹਾ ਸੀ ਉਹ ਖੁਦ ਹੱਸ ਰਿਹਾ ਸੀ, ਵੀਡੀਓ ਵਿੱਚ ਦਿਖ ਰਿਹਾ, ਇਹ ਖੁਦ ਵੀ ਹੱਸ ਰਹੀ ਹੈ। ਦੇਖੋ, ਮੰਦਰ ਦਾ ਮਜ਼ਾਕ ਕੋਈ ਭੁਲੇਖ, ਮਤਲਬ ਇਹ ਨਹੀਂ ਵੀ ਭੁੱਲ ਚੁੱਕਣਾ ਆ। ਇਹਨਾਂ ਨੇ ਮੰਦਰ ਦਾ ਮਰਿਆਦਾ ਭੰਗ ਕੀਤੀ ਪੂਰੇ ਮਨ ਦੇ ਨਾਲ ਵੀ ਅਸੀਂ ਮੰਦਰ ਦੇ ਵਿੱਚ ਆ ਤੇ ਅਸੀਂ ਪਿੱਛੇ ਮਾਤਾ ਰਾਣੀ ਦੀ ਮੂਰਤੀ ਆ ਤੇ ਉੱਥੇ ਡਾਂਸ ਹੋ ਰਿਹਾ। ਇਹੋ ਜਿਹੇ ਬੰਦਿਆਂ ਨੂੰ ਜੇਲ੍ਹ ਦਾ ਰਸਤਾ ਵਿਖਾਉਣਾ ਚਾਹੀਦਾ। ਮੈਂ ਜਲੰਧਰ ਦੇ ਜਿੰਨੇ ਵੀ ਸਨਾਤਨੀ ਭਰਾ ਹੈ ਉਹਨਾਂ ਨੂੰ ਕਹੂੰਗਾ ਕਿ ਇੱਥੇ FIR launch ਕਰੋ। ਕੱਲ ਐਤਵਾਰ ਹੈ, ਪਰਸੋਂ ਅਸੀਂ ਵੀ ਸ਼ਾਇਦ ਮੈਂ ਮੇਲ ਰਾਹੀਂ CP ਸਾਹਿਬ ਨੂੰ ਪਾ ਦਿਆਂ, ਪਰਚਾ ਦਰਜ ਤੇ ਹੋਣਾ ਲਾਜ਼ਮੀ ਆ, ਨਹੀਂ ਤੇ ਇਹੋ ਜਿਹੇ ਕੰਮ ਨਹੀਂ ਜੇ ਰੁਕਣੇ। ਅੱਜ ਇਹ ਲੋਕ ਮੰਦਰਾਂ ਵਿੱਚ ਜਾ ਕੇ ਅਸ਼ਲੀਲ ਗਾਣਿਆਂ ਤੇ ਡਾਂਸ ਕਰ ਰਹੇ ਨੇ, ਫਿਰ ਦੱਸੋ ਉਹਨਾਂ ਮੰਦਰਾਂ ਵਿੱਚ ਜਾ ਕੇ ਅਸੀਂ ਆਪਣੇ ਸੁੱਖ ਮੰਗ ਰਹੇ ਹਾਂ, ਬੱਚਿਆਂ ਲਈ ਸੁੱਖ ਮੰਗ ਰਹੇ ਹਾਂ, ਤੇ ਇਹ ਲੋਕਾਂ ਤੇ ਜੇ ਨੱਥ ਨਾ ਪਾਈਏ, ਅਸੀਂ ਸਨਾਤਨੀ ਕਾਹਦੇ ਤੇ ਅਸੀਂ ਹਿੰਦੂ ਕਾਹਦੇ?
ਲੱਚਰਤਾ, ਲੱਚਰਤਾ ਜਿਹੜੀ ਹੈ, ਵੱਡੀ ਲੱਚਰਤਾ ਹੈ।
ਬਿਲਕੁਲ ਲੱਚਰਤਾ।
ਇੱਕ ਪਾਸੇ ਤਾਂ ਅਸੀਂ ਆਂਹਦੇ ਅਸੀਂ ਸਨਾਤਨ ਧਰਮ ਨਾਲ ਸੰਬੰਧ ਰੱਖਦੇ ਹਾਂ, ਦੂਜੇ ਪਾਸੇ ਇਹੋ ਜਿਹੀ ਲੱਚਰਤਾ ਜਿਹੜੀ ਹੈ, ਇਹ ਤਾਂ ਆਪ ਹੀ ਬੜਾਵਾ ਦੇ ਰਹੇ ਹਾਂ ਅਸੀਂ। ਪਹਿਲਾਂ ਵੱਡੇ ਵੱਡੇ ਜਿਵੇਂ ਬੰਬੇ, ਦਿੱਲੀ ਸ਼ਹਿਰਾਂ ਦੇ ਵਿੱਚ, ਉਹ ਵੀ ਬੀਅਰ ਬਾਰ ਦੇ ਵਿੱਚ ਇਸ ਤਰ੍ਹਾਂ ਨਾਚਿਆ ਜਾਂਦਾ ਹੈ। ਮੈਂ ਇਹ ਅਲਫਾਜ਼ ਵਰਤ ਰਿਹਾ, ਮਾਫੀ ਚਾਹੁੰਦਾ, ਪਰ ਇਸ ਤਰ੍ਹਾਂ ਦੀ ਵੀਡੀਓ ਜਦੋਂ ਮੰਦਰ ਦੇ ਵਿੱਚ ਵਾਇਰਲ ਹੁੰਦੀ ਆ ਤਾਂ ਇਹ ਅਲਫਾਜ਼ ਜਿਵੇਂ ਸਾਡੇ ਦਵੇਸਰ ਵੀਰ ਹਿੰਦੂ ਨੇਤਾ ਨੇ, ਇਹਨਾਂ ਨੇ ਵੀ ਵਰਤੋਂ ਦੇ ਵਿੱਚ ਲੈਂਦੇ ਨੇ ਕਿ ਬੀਅਰ ਬਾਰ ਦੇ ਵਿੱਚ ਇਹੋ ਜਿਹੇ ਡਾਂਸ ਹੁੰਦੇ ਨੇ, ਮੰਦਰਾਂ ਦੇ ਵਿੱਚ ਇਹੋ ਜਿਹੇ ਡਾਂਸ ਨਹੀਂ ਹੁੰਦੇ। ਮੰਦਰਾਂ ਦੇ ਵਿੱਚ ਪੂਜਾ ਹੁੰਦੀ ਹੈ, ਪਿੱਛੇ ਮਾਤਾ ਰਾਣੀ ਦੀ ਮੂਰਤੀ ਹੈ ਤੇ ਸਾਹਮਣੇ ਇਹੋ ਜਿਹਾ ਡਾਂਸ। ਬਾਈ, ਨੱਚਣਾ ਤੇ ਡਾਂਸ ਦੋਵੇਂ ਚੀਜ਼ਾਂ ਅਲੱਗ ਨੇ। ਇਹੋ ਜਿਹੇ ਡਾਂਸ ਨਹੀਂ, ਜਦੋਂ ਆਰਤੀ ਹੁੰਦੀ ਹੈ ਜਾਂ ਪੂਜਾ ਹੁੰਦੀ ਹੈ ਤਾਂ ਇਸ ਤਰ੍ਹਾਂ ਨੱਚਿਆ ਨਹੀਂ ਜਾਂਦਾ ਮੰਦਰਾਂ ਦੇ ਵਿੱਚ। ਠੀਕ ਹੈ, ਤਾਂ ਭਾਵਨਾਵਾਂ ਹੁੰਦੀਆਂ ਨੇ ਹਰ ਬੰਦੇ ਦੀਆਂ, ਪਰ ਭਾਵਨਾਵਾਂ ਨੂੰ ਇਸ ਤਰ੍ਹਾਂ ਜ਼ਾਹਰ ਕਰਨਾ ਜਾਇਜ਼ ਨਹੀਂ ਮੰਨਿਆ ਜਾਏਗਾ। ਕਿਵੇਂ ਦੇਖਦੇ ਹੋ ਚੀਜ਼?
ਦੇਖੋ ਜੀ, ਭਾਵਨਾ ਤੇ ਤੁਹਾਨੂੰ ਸਾਫ਼ ਦਿਖਣ ਦੀ ਆ, ਜਿਹੜਾ ਉਹਨੇ ਗਾਣਾ ਲਾਇਆ ਤੇ ਜਿਹੜੇ ਉਹ ਠੁਮਕੇ ਲਾ ਰਹੀ ਆ, ਆਪਣੀ ਉਮਰ ਦਾ ਵੀ ਨਹੀਂ ਲਿਹਾਜ਼ ਕਰ ਰਹੀ, ਤੇ ਭਾਵਨਾ ਹੀ ਆ ਉਹਦੀ। ਭਾਵਨਾ ਨਾਲ ਮੰਦਰ ਆਈ ਆ, ਆ ਕੇ ਮਾਤਾ ਰਾਣੀ ਦੇ ਦਰਬਾਰ ਦੇ ਬਾਹਰ ਉਹ ਜਿੱਦਾਂ ਨੱਚ ਰਹੀ ਆ, ਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਉਹਦੀ ਭਾਵਨਾ ਕੀ ਆ। ਇਹ ਜਿਹੜੀ ਰੇਖਾ ਇਹਨੇ ਮਰਿਆਦਾ ਟੱਪੀ ਆ ਨਾ, ਇਹ ਕਿਤੇ ਸਮਝਦੀ ਆ ਵੀ ਹਿੰਦੂ ਸਮਾਜ ਚੁੱਪ ਰਹੇਗਾ? ਹਿੰਦੂ ਸਮਾਜ ਬਿਲਕੁਲ ਨਹੀਂ ਚੁੱਪ ਰਹੇਗਾ। ਅਸੀਂ 100% ਜਲੰਧਰ ਦੀ ਟੀਮ ਨੂੰ ਮੈਂ ਹੁਣੇ ਇਨਫੋਰਮੇਟ ਕਰਤਾ ਹੈ, ਮੈਂ ਉਹਨਾਂ ਨੂੰ ਵੀਡੀਓ ਵੀ ਭੇਜਤੀ ਆ, ਅਸੀਂ ਦਰਖਾਸਤ ਉੱਥੇ ਵੀ ਦੇ ਰਹੇ ਹਾਂ, ਇੱਥੇ ਵੀ ਦੇ ਰਹੇ ਹਾਂ, ਤੇ ਮੈਂ ਮਾਨਯੋਗ ਪ੍ਰਸ਼ਾਸਨ ਨੂੰ ਕਹੂੰਗਾ ਵੀ ਸਾਡੀ ਇਹ 'ਚ ਮਦਦ ਕੀਤੀ ਜਾਵੇ। ਦੇਖੋ, ਸਾਡੇ ਆਪਣੇ ਧਰਮ ਦੇ ਲੋਕ ਸਾਡੇ ਧਰਮ ਦੀ ਮਰਿਆਦਾ ਨੂੰ ਟੱਪ ਰਹੇ ਨੇ। ਦੇਖੋ, ਜਦੋਂ ਕੋਈ ਹੋਰ ਟੱਪੇ ਉਦੋਂ ਤੇ ਬੜੇ ਤੁਸੀਂ ਰੌਲਾ ਪਾਉਂਦੇ ਹੋ, ਤੇ ਅੱਜ ਅੱਜ ਉਹ ਵਿਦਵਾਨ, ਅੱਜ ਉਹ ਜਿਹੜੇ ਸਾਡੇ ਧਰਮ ਦੇ ਠੇਕੇਦਾਰ ਨੇ, ਉਹ ਕਿੱਥੇ ਨੇ? ਉਹ ਘਰਾਂ 'ਚ ਬੈਠੇ ਨੇ, ਵੀਡੀਓ ਵੇਖ ਰਹੇ ਨੇ। ਜਵਾਬ ਦੇਣਾ ਪਊਗਾ ਤੇ ਜਵਾਬ ਕਾਰਵਾਈ ਆ, ਤੇ ਕਾਰਵਾਈ ਕਰਾਉਣ ਲਈ ਅਸੀਂ ਤਿਆਰ ਆ। ਤੇ ਸਾਡਾ ਦਿਓ ਸਾਥ, ਇਹਨੂੰ ਭੇਜੀਏ ਜੇਲੇ ਤੇ ਜਾ ਕੇ ਉੱਥੇ ਨੱਚੇ ਤੇ ਨਾਲ ਉੱਥੇ ਬਣਾ ਕੇ ਵੀਡੀਓ ਪਾਵੇ, ਨਾਲ ਇਹ ਵੀ ਦੱਸੇ ਵੀ ਮੈਂ ਮੰਦਿਰ ਦੇ ਵਿੱਚ ਬੇਅਦਬੀ ਕੀਤੀ ਸੀ ਤੇ ਹਿੰਦੂ ਸਮਾਜ ਨੇ ਮੈਨੂੰ ਜੇਲ੍ਹ ਭੇਜਤਾ।
ਬਹੁਤਿਆਂ ਨੇ ਇਹ ਵੀ ਕਹਿਣਾ ਕਿ ਪੌਣ ਵਗੈਰਾ ਵੀ ਆ ਜਾਂਦੀ ਨਾ ਮੰਦਰਾਂ ਦੇ ਵਿੱਚ, ਜਿਵੇਂ ਆਪਾਂ ਸੋਚਦੇ ਹਾਂ ਕਿ ਮਾਤਾ ਜੀ ਦੀ ਪੌਣ ਆ ਗਈ ਹੈ, ਇਹ ਤਾਂ ਨਹੀਂ ਕੋਈ ਮਾਹੌਲ ਬਣ ਗਿਆ ਉੱਥੇ ਕਿ ਇਸ ਤਰ੍ਹਾਂ ਦੇ ਪੌਣ ਆਈ ਹੋਵੇ ਉਹਨੂੰ?
ਪੌਣ ਦੇ ਵਿੱਚ ਲੋਕੀ ਸਿਰ ਹਿਲਾਉਂਦੇ ਮੇਰੇ ਹਿਸਾਬ ਨਾਲ, ਲੱਕ ਤੇ ਨਹੀਂ ਹਿਲਾਉਂਦੇ। ਇਹ ਜਿੱਦਾਂ ਲੱਕ ਹਿਲਾ ਰਹੀ ਆ, ਆਪਣੀ ਉਮਰ ਦਾ ਲਿਹਾਜ਼ ਵੀ ਨਹੀਂ ਕਰ ਰਹੀ ਤੇ ਸਮਝ ਤਾਂ ਸਾਫ਼ ਆ ਰਹੀ ਆ ਵੀ ਘਰੋਂ ਸੋਚ ਕੇ ਆਈ ਆ ਵੀ ਅੱਜ ਮੈਂ ਮੰਦਰ ਵਿੱਚ ਜਾ ਕੇ ਇੱਕ ਰੀਲ ਬਣਾਉਂਗੀ ਤੇ ਉਹਦੇ ਵਿੱਚ ਕੁਝ ਵਿਊ ਆਉਣਗੇ, ਲੋਕ ਮੈਨੂੰ ਜਾਣਨਗੇ। ਜਾਣਨਗੇ ਜ਼ਰੂਰ ਬੀਬਾ, ਤੈਨੂੰ ਜਾਣਨਗੇ, ਪਰ ਹਿੰਦੂ ਸਮਾਜ ਤੈਨੂੰ ਇਹੋ ਜਿਹਾ ਜਾਣੂ ਕਰਾਊਗਾ, ਤੇਰੇ ਤੇ ਪਰਚਾ ਕਰਾ ਕੇ, ਤੇਰੀਆਂ ਵੱਡੀਆਂ ਵੱਡੀਆਂ ਖਬਰਾਂ ਅਖਬਾਰ ਚ ਲਵਾ ਕੇ ਤੇਰੀ ਚੰਗੀ ਤਰ੍ਹਾਂ ਜਾਣੂ ਕਰਾਵਾਂਗੇ। ਤੂੰ ਸਾਡੇ ਸਮਾਜ ਨੂੰ ਕਿਤੇ ਸਮਝ ਲਿਆ ਛੋਟਾ ਵੀ ਅਸੀਂ ਆਪਣੇ ਦੇਵੀ ਦੇਵਤਾ ਦੀਆਂ ਕਿਤੇ ਬੇਅਦਬੀਆਂ ਸਹਾਂਗੇ? ਬਿਲਕੁਲ ਨਹੀਂ ਸਹਾਂਗੇ। ਜਿੰਨੇ ਅੱਗੇ ਪਰਚੇ ਕਰਾਏ, ਐਤਕੀਂ ਤੇਰੀ ਵਾਰੀ ਆ। ਜਿਸ ਬੰਦੇ ਨੇ ਇਹਨੂੰ ਮਾਫੀ ਦਿੱਤੀ, ਆਪਾਂ ਬਿਲਕੁਲ ਉਹਦਾ ਵੀ ਵਿਰੋਧ ਕਰਾਂਗੇ, ਕਿਉਂਕਿ ਇਹ ਮਾਫੀ ਲਾਇਕ ਨਹੀਂ ਹੈਗੀ।
ਦਵਿੰਦਰ ਜੀ, ਜਿਵੇਂ ਕਿ ਬੇਅਦਬੀ ਦਾ ਨਾਮ ਜਦੋਂ ਆਉਂਦਾ ਤਾਂ ਚਾਹੇ ਉਹ ਮੂਰਤੀਆਂ ਦੀ ਬੇਅਦਬੀ ਹੋਵੇ, ਚਾਹੇ ਆਪਣੀਆਂ ਧਾਰਮਿਕ ਜਿਹੜੇ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਹੋਵੇ, ਠੇਸ ਤਾਂ ਪਹੁੰਚਦੀ ਹੈ। ਪਰ ਹੁਣ ਤਾਂ ਬੇਅਦਬੀ ਹੱਦੋਂ ਵੱਧ ਹੋਣੀ ਸ਼ੁਰੂ ਹੋ ਗਈ ਹੈ, ਮੰਦਰਾਂ ਦੇ ਵਿੱਚ ਇਹੋ ਜਿਹੇ ਡਾਂਸ ਹੋਣ ਲੱਗ ਪਏ ਨੇ। ਤਾਂ ਕਿਵੇਂ ਦੇਖਦੇ ਹੋ, ਜੇ ਅਸੀਂ ਆਪਣੇ ਮੰਦਰਾਂ ਦੇ ਵਿੱਚ ਹੀ ਇਸ ਤਰ੍ਹਾਂ ਨੱਚ ਰਹੇ ਹਾਂ, ਕਿ ਹੋਰ ਧਰਮ ਦਾ ਨੱਚਦਾ ਹੁੰਦਾ ਤਾਂ ਅਸੀਂ ਕਹਿਣਾ ਇਹ ਸਾਡੇ ਧਰਮ ਦੀ ਬੇਅਦਬੀ ਹੋਈ ਹੈ, ਮੁੱਦੇ ਬਣ ਜਾਣੇ।
ਇਹਦਾ ਸਾਡੇ ਧਰਮ ਨੂੰ ਸੋਚਣਾ ਪਊ ਹੁਣ। ਸਾਡੇ ਧਰਮ ਦੇ ਜਿਹੜੇ ਬਹੁਤ ਵਧੀਆ ਬੰਦੇ ਨੇ, ਉਹਨਾਂ ਨੂੰ ਬਹਿ ਕੇ ਇਹ ਸੋਚਣਾ ਪਊਗਾ ਵੀ ਮੰਦਰਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋਣ ਲੱਗ ਪਈਆਂ, ਮੰਦਰ ਕਮੇਟੀਆਂ ਦੇ ਹੁੰਦਿਆਂ ਹੁੰਦੇ ਵੀ ਇਹੋ ਜਿਹੀਆਂ ਵੀਡੀਓ ਵਾਇਰਲ ਹੋਣ ਲੱਗ ਪਈਆਂ, ਤੇ ਸਾਡੀ ਗਿਰਾਵਟ ਹੋ ਗਈ। ਸਾਡੇ ਭਗਵਾਨ ਦੀ ਗਿਰਾਵਟ ਨਹੀਂ ਹੈ, ਭਗਵਾਨ ਕਦੇ ਨਹੀਂ ਗਿਰਦਾ, ਗਿਰਦੇ ਨੇ ਉਹਦੇ ਭਗਤ ਜਿਹੜੇ ਉਹਨੂੰ ਮੰਨਦੇ ਨੇ। ਸਾਡੇ ਸਮਾਜ ਤੇ ਇਹ ਇੱਕ ਬਿੰਦੂ ਬਣ ਗਿਆ, ਚਿੰਨ੍ਹ ਲੱਗ ਗਿਆ। ਅਸੀਂ ਕਈ ਤਰ੍ਹਾਂ ਦੇ ਇਹੋ ਜਿਹੀਆਂ ਚੀਜ਼ਾਂ ਵੇਖ ਲਈਆਂ। ਫਿਰ ਜੋ ਇਹ ਮਰਿਆਦਾ ਭੰਗ ਕੀਤੀ ਗਈ ਆ, ਇਹ ਬੜੀ ਸੋਚ ਸਮਝ ਕੇ ਕੀਤੀ ਗਈ ਆ। ਜਿਹੜੀਆਂ ਵੇਖੋ, ਪਹਿਲਾਂ ਵੀਡੀਓ ਬਣਾਈ, ਗੰਦੇ ਮਤਲਬ ਅਸ਼ਲੀਲ ਗਾਣੇ ਲਾ ਲਏ, ਠੁਮਕੇ ਲਾ ਲਏ, ਫਿਰ ਉਹਨੂੰ ਵਾਇਰਲ ਕਰ ਦਿੱਤਾ ਗਿਆ। ਕਿਤੋਂ ਨਾ ਕਿਤੋਂ ਤੇ ਆਈ। ਇਹਦਾ ਮਤਲਬ ਮਨਸ਼ਾ ਕਲੀਅਰ ਆ ਵੀ ਹਿੰਦੂ ਸਮਾਜ ਦੀ ਬੇਅਦਬੀ ਕਰਨੀ। ਤੇ ਕਰਨ ਵਾਲਾ ਕੌਣ? ਸਾਡੇ ਸਮਾਜ ਦੇ ਲੋਕ। ਕਰਨ ਵਾਲਾ ਕੌਣ? ਸਾਡੇ ਸਮਾਜ ਦੇ ਲੋਕ। ਤੋ ਸੋ ਸਾਨੂੰ ਚੰਗੇ ਲੋਕਾਂ ਨੂੰ, ਜਿਹੜੇ ਸਾਡੇ ਲੋਕ ਚੰਗੇ ਨੇ, ਸਾਨੂੰ ਬਹਿ ਕੇ ਇਹ ਸੋਚਣਾ ਪਊਗਾ, ਸਾਨੂੰ ਇਹ 'ਤੇ ਰਣਨੀਤੀ ਬਣਾਉਣੀ ਪਊਗੀ ਤੇ ਇਹਨਾਂ ਲੋਕਾਂ ਦੇ ਕਾਰਵਾਈ ਕਰਾ ਕੇ ਇਹਨਾਂ ਨੂੰ ਦੱਸਣਾ ਪਊਗਾ ਵੀ ਸਾਡਾ ਸਮਾਜ ਚੁੱਪ ਹੋਣ ਵਾਲਾ ਸਮਾਜ ਨਹੀਂ ਆ। ਜਵਾਬ ਦਿਆਂਗੇ ਮੰਦਰ ਕਮੇਟੀ ਨੂੰ, ਮੰਦਰ ਕਮੇਟੀ ਵੀ ਭੰਗ ਕਰਾਵਾਂਗੇ, ਉਹਨਾਂ ਦੇ ਪਰਚਾ ਵੀ ਕਰਾਵਾਂਗੇ ਤੇ ਇਸ ਲੇਡੀ ਨੂੰ ਜੇਲ੍ਹ ਵੀ ਪਹੁੰਚਾਵਾਂਗੇ।
ਦੂਸਰਾ ਜੀ, ਪਹਿਲਾ ਮਾਮਲਾ ਤਾਂ ਹੈ ਨਹੀਂ ਇਸ ਤਰ੍ਹਾਂ ਦਾ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਪਰ ਜਿਸ ਤਰ੍ਹਾਂ ਉਹ ਮਹਿਲਾ ਦੀ ਉਮਰ ਤੋਂ ਅੰਦਾਜ਼ਾ ਲਾਇਆ ਜਾਵੇ, ਉਸ ਨੂੰ ਤਜਰਬਾ ਵੀ ਹੋ ਹੀ ਗਿਆ ਹੋਵੇਗਾ, ਉਹਨੇ ਪਹਿਲਾਂ ਵੀਡੀਓ ਵੀ ਦੇਖ ਲਈਆਂ ਹੋਣਗੀਆਂ ਇਸ ਤਰ੍ਹਾਂ ਦੀਆਂ ਵਾਇਰਲ ਹੁੰਦੀਆਂ, ਤੇ ਉਸ ਤੋਂ ਬਾਅਦ ਉਹਨੂੰ ਇਹ ਵੀ ਪਤਾ ਹੈ ਜੋ ਹਾਲਾਤ ਬਣਦੇ ਨੇ, ਮਾਫੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ।
ਬਹੁਤ ਬਹੁਤ ਬਹੁਤ
ਇਹ ਸਮਝਦੇ ਨੇ ਕਿ ਮਾਫੀਆਂ ਤੋਂ ਬਾਅਦ ਜਿਹੜਾ ਮਾਮਲਾ ਠੰਡਾ ਹੋ ਜਾਂਦਾ ਹੈ। ਕੀ ਸਮਝਦਾ ਹੁਣ ਵੀ ਮਾਫੀ ਆਏਗੀ ਤਾਂ ਉਸ ਨੂੰ ਮਾਫੀ ਦਿੱਤੀ ਜਾਣੀ ਜਾਇਜ਼ ਆ ਜਾਂ ਕਿਵੇਂ?
ਬਿਲਕੁਲ ਹੀ ਜੋ ਉਹ ਕਰ ਰਹੀ ਆ, ਜਿੱਦਾਂ ਲੱਕ ਲਾ ਕੇ ਗੰਦੇ ਗਾਣੇ, ਅਸ਼ਲੀਲ ਗਾਣੇ ਮੰਦਰਾਂ ਦੇ ਵਿੱਚ ਲੱਗੇ ਆ ਤੇ ਉਹਦੇ ਵਿੱਚ ਉਹ ਇੱਕ ਰੀਲ ਬਣਾ ਕੇ ਪਾ ਰਹੀ ਆ। ਤੇ ਦੇਖੋ, ਮਾਫੀ ਤੇ ਉਸ ਬੰਦੇ ਲਈ ਹੁੰਦੀ ਆ ਜੇ ਕੋਈ ਭੁੱਲ ਚੁੱਕ ਹੋ ਜੇ, ਮਾਫੀ ਸ਼ਬਦ ਉਹਦੇ ਲਈ ਹੈ, ਬਿਲਕੁਲ ਮਾਫ ਕਰਨਾ ਚਾਹੀਦਾ। ਪਰ ਜੋ ਇਹਨੇ ਕੀਤਾ ਸੋਚ ਸਮਝ ਕੇ ਕੀਤਾ, ਫਿਰ ਉਹਨੂੰ ਵਾਇਰਲ ਕੀਤਾ, ਇਹ ਕੋਈ ਮਾਫੀ ਹੈ? ਜਿਹੜੇ ਲੋਕ ਇਹ ਮਾਫੀ ਦੀ ਗੱਲ ਕਰਦੇ ਨੇ, ਮੈਂ ਤੇ ਬਿਲਕੁਲ ਸਹਿਮਤ ਨਹੀਂ ਹੋਊਗਾ, ਸਾਡਾ ਸਮਾਜ ਨਹੀਂ ਸਹਿਮਤ ਹੋਊਗਾ। ਦੇਖੋ, ਗੁਨਾਹ ਦੀ ਮਾਫੀ ਨਹੀਂ ਹੈਗੀ, ਮਾਫੀ ਭੁਲੇਖੇ ਦੀ ਆ, ਗਲਤੀ ਨਾ ਹੋ ਜੇ ਮਾਫੀ ਆ, ਪਰ ਇਸ ਚੀਜ਼ ਤੇ ਕੋਈ ਮਾਫੀ ਨਹੀਂ ਆ। ਇਹਦੇ ਤੇ ਪਰਚਾ ਹੀ ਦਰਜ ਹੋਏਗਾ ਤੇ ਤੁਹਾਨੂੰ ਕਾਪੀ ਵੀ ਭੇਜੀ ਜਾਏਗੀ। ਦੇਖੋ, ਮੈਨੂੰ ਪਤਾ ਹੈ ਸਾਡੀਆਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕ ਵੱਡੇ ਵੱਡੇ ਅਥਰੂ ਸੁੱਟਦੇ ਨੇ, ਸਾਨੂੰ ਪਤਾ ਹੈ ਵੀ ਉਹ ਡਰਾਮੇ ਕਰਦੇ ਨੇ, ਪਰ ਮੈਂ ਗੱਲ ਕਵਾਂਗਾ, ਸਾਡੇ ਸਮਾਜ ਨੂੰ ਜਾਗਣਾ ਪਏਗਾ, ਜਵਾਬ ਦੇਣੇ ਪਏਗੇ, ਨਹੀਂ ਤੇ ਸਾਨੂੰ ਫਿਰ ਇਹ ਅੱਖਾਂ ਬੰਦ ਕਰਨੀਆਂ ਪੈਣਗੀਆਂ, ਇਹੋ ਜਿਹੀਆਂ ਵੀਡੀਓ ਹੋਰ ਹੋਣਗੀਆਂ। ਜੇ ਤੇ ਆਪਾਂ ਚਾਹੁੰਦੇ ਹਾਂ ਵਾਕਈ ਇਹ ਬੰਦ ਹੋਵੇ, ਸਾਡੇ ਸਮਾਜ ਤੇ ਇਹੋ ਜਿਹਾ ਕੋਈ ਗ੍ਰਹਿਣ ਨਾ ਲੱਗੇ, ਤੇ ਸਾਨੂੰ ਇਹਨਾਂ ਨੂੰ ਸਜ਼ਾਵਾਂ ਕਾਨੂੰਨ ਦੇ ਤਰੀਕੇ ਨਾਲ ਦਿਵਾਉਣੀਆਂ ਪੈਣਗੀਆਂ।
ਜਿਵੇਂ ਤੁਸੀਂ ਦੱਸ ਰਹੇ ਹੋ ਸਮਾਜ, ਇਹ ਆਪਣੇ ਹੀ ਸਮਾਜ ਦੇ ਬੰਦੇ ਨੇ, ਬਾਹਰ ਦੇ ਬੰਦੇ ਤਾਂ ਹੈ ਨਹੀਂ ਹੈ, ਕਿਉਂਕਿ ਮੰਦਰ ਦੇ ਵਿੱਚ ਨੱਚਣਾ ਤਾਂ ਮੰਦਰ ਦੇ ਵਿੱਚ ਪਹੁੰਚੇ ਨੇ ਤਾਂ ਪਹਿਲਾਂ ਪੂਜਾ ਵੀ ਹੋਈ ਹੋਏਗੀ, ਪੂਜਾ ਕੀਤੀ ਹੋਏਗੀ, ਉਸ ਤੋਂ ਬਾਅਦ ਵੀਡੀਓ ਜਾਂ ਬਣਾਈ ਹੈ ਜਾਂ ਵੀਡੀਓ ਤੋਂ ਬਾਅਦ ਪੂਜਾ ਕੀਤੀ ਹੋਏਗੀ।
ਬਿਲਕੁਲ ਬਾਹਰ ਦੇ ਨੇ।
ਉੱਥੋਂ ਦੇ ਪੁਜਾਰੀ ਨੇ ਧਿਆਨ ਨਹੀਂ ਦਿੱਤਾ ਹੋਏਗਾ ਇਸ ਚੀਜ਼ ਵੱਲ।
ਦੇਖੋ, ਮੰਦਰ ਕਮੇਟੀਆਂ ਨੂੰ ਮੈਂ ਬਾਰ-ਬਾਰ ਕਹਿੰਦਾ ਵਾਂ, ਦੇਖੋ ਕਈ ਮੰਦਰ ਕਮੇਟੀਆਂ ਸਾਡੇ ਵਿਰੋਧ 'ਚ ਨੇ, ਉਹਦਾ ਕਾਰਨ ਆ ਕਿਉਂਕਿ ਜਿਹੜੇ ਲੋਕ ਸੱਚ ਬੋਲਦੇ ਨੇ ਉਹ ਅਕਸਰ ਉਹਨਾਂ ਦੇ ਵਿਰੋਧੀ ਬਹੁਤ ਹੁੰਦੇ ਨੇ। ਵਿਰੋਧੀ ਹੋਣ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਧਰਮ ਵਿਰੋਧੀ ਨਹੀਂ ਰਹਿਣ ਦੇਣੇ। ਜਿਹੜੇ ਸਾਡੇ ਧਰਮ ਨੂੰ ਨੀਵਾਂ ਕਰਨਗੇ, ਸਾਡੇ ਵਿਰੋਧ ਕਰੋ ਜੀ, ਸਦਕੇ ਕਰੋ, ਪਰ ਗੱਲ ਆ ਜਿੱਥੇ ਹਿੰਦੂ ਸਮਾਜ ਦੀ ਗੱਲ ਆਵੇ, ਸਾਡੇ ਧਰਮ ਦੀ ਗੱਲ ਹੋਵੇ, ਸਨਾਤਨ ਦੀ ਗੱਲ ਹੋਵੇ, ਉੱਥੇ ਤੁਸੀਂ ਸਾਡਾ ਵਿਰੋਧ ਕਰੋਗੇ ਤੇ 100% ਤੁਸੀਂ ਧਰਮ ਦਾ ਵਿਰੋਧ ਕਰ ਰਹੇ ਹੋ। ਜਿਹੜੇ ਲੋਕ ਧਰਮ ਕਮੇਟੀਆਂ ਬਣਾਉਂਦੇ ਨੇ, ਮੈਨੂੰ ਲੱਗਦਾ ਹੈ ਕਿ ਸ਼ਹਿਰ ਦੇ 10-15 ਲਾਲੇ ਇਕੱਠੇ ਹੁੰਦੇ ਆ ਤੇ ਕਮੇਟੀ ਬਣਾ ਦਿੰਦੇ, ਸ਼ਾਇਦ ਉਹਨਾਂ ਚੋਂ ਬੋਲਣ ਵਾਲਾ ਕੋਈ ਨਹੀਂ। ਪਰ ਜਦੋਂ ਮੰਦਰ ਕਮੇਟੀਆਂ ਤੇ ਕਾਰਵਾਈ ਹੋਊਗੀ, ਇਹਨਾਂ ਲੋਕਾਂ ਤੇ ਕਾਰਵਾਈ ਹੋਊਗੀ, ਫਿਰ ਮੰਦਰ ਕਮੇਟੀਆਂ ਵੀ ਚੰਗੀਆਂ ਬਣਨਗੀਆਂ ਤੇ ਚੰਗੇ ਲੋਕ ਵੀ ਅੱਗੇ ਆਉਣਗੇ।
ਅੰਮ੍ਰਿਤਸਰ ਤੋਂ ਤੁਹਾਡਾ ਬਿਆਨ ਸਾਹਮਣੇ ਆਇਆ ਹੈ, ਤੁਸੀਂ ਹਿੰਦੂ ਨੇਤਾ ਹੋ, ਹੋਰ ਵੀ ਬਹੁਤ ਸਾਰੇ ਜਥੇਬੰਦੀਆਂ ਨੇ, ਉਹਨਾਂ ਦੇ ਧਿਆਨ 'ਚ ਵੀਡੀਓ ਨਹੀਂ ਆਈ ਜਾਂ ਉਹ ਬੋਲਣਾ ਨਹੀਂ ਚਾਹੁੰਦੇ ਇਸ ਮਸਲੇ ਤੇ?
ਦੇਖੋ, ਹਰ ਇੱਕ ਦੀ ਆਪਣੀ ਇੱਕ ਸਟੈਂਡ ਹੁੰਦਾ। ਅਸੀਂ ਅਕਸਰ ਹਮੇਸ਼ਾ ਆਪਣੇ ਧਰਮ ਤੇ ਸਟੈਂਡ ਲਿਆ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਆਪਣੇ ਧਰਮ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ, ਜਿਹੜੀਆਂ ਪ੍ਰੋਬਲਮਸ ਨੇ, ਉਹ ਦੂਰ ਕਰਨਾ ਸਾਡਾ ਫਰਜ਼ ਹੈ, ਕਿਉਂਕਿ ਅਸੀਂ ਜਿਸ ਧਰਮ 'ਚ ਜੰਮੇ ਆ ਪਹਿਲਾਂ ਸਾਨੂੰ ਉਹਦੀ ਕਰੈਕਸ਼ਨ ਕਰਨੀ ਜ਼ਰੂਰੀ ਆ। ਇਹੋ ਜਿਹੇ ਲੋਕ ਜਿਹੜੇ ਧਰਮ ਨੂੰ ਨੀਵਾਂ ਕਰ ਰਹੇ ਨੇ, ਮੰਦਰਾਂ 'ਚ ਅਸ਼ਲੀਲ ਡਾਂਸ ਕਰ ਰਹੇ ਨੇ, ਗਾਣੇ ਗਲਤ ਲਾ ਰਹੇ ਨੇ, ਮੰਦਰ ਕਮੇਟੀਆਂ ਵਿਵਸਥਾ ਨਹੀਂ ਕਰਦੀਆਂ, ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਪਰਚਾ ਦਰਜ ਕਰਾ ਕੇ, ਇਹਨਾਂ ਦੀਆਂ ਜ਼ਮਾਨਤਾਂ ਰੱਦ ਕਰਾ ਕੇ ਇਹਨਾਂ ਨੂੰ ਸਹੀ ਤਰੀਕੇ ਪਾਉਣਾ ਸਾਡਾ ਕੰਮ ਆ। ਤੇ ਅਸੀਂ ਇਹ ਆਵਾਜ਼ ਹਮੇਸ਼ਾ ਚੁੱਕਾਂਗੇ।
ਜਿੰਨੇ ਤੱਕ ਸਾਡੇ ਸਾਹ ਚੱਲਦੇ।
ਸਰ ਜੀ, ਮੈਂ ਦੇਖਦਾ ਜਦੋਂ ਵੀ ਇਸ ਤਰ੍ਹਾਂ ਦੀ ਬੇਅਦਬੀ ਹੁੰਦੀ ਹੈ, ਚਾਹੇ ਮੰਦਰ ਦੇ ਵਿੱਚ ਬੇਅਦਬੀ ਹੋਈ ਹੈ ਪਿਛਲੀ ਦਿਨੀ, ਤੁਸੀਂ ਉੱਥੇ ਵੀ ਪਹੁੰਚੇ ਹੋ ਤੇ ਆਪਣੇ ਹੀ ਧਰਮ ਦੇ ਬੰਦਿਆਂ ਨੂੰ ਤੁਸੀਂ ਆਪ ਹੀ ਸਮਝਾਉਂਦੇ ਹੋ, ਲਾਹਨਤਾਂ ਵੀ ਪਾਉਂਦੇ ਹੋ ਕਿ ਬਾਈ ਇਸ ਤਰ੍ਹਾਂ ਨਾ ਕਰੋ, ਜੇ ਦੂਜਾ ਬੰਦਾ ਆਉਂਦਾ ਬੇਅਦਬੀ ਹੁੰਦੀ ਤਾਂ ਅਸੀਂ ਮੰਨ ਲੈਂਦੇ ਕਿ ਬੇਅਦਬੀ ਹੈ। ਜੇ ਆਪਣੇ ਹੀ ਧਰਮ ਦੇ, ਆਪਣੇ ਹੀ ਸਮਾਜ ਦੇ ਬੰਦੇ ਇਸ ਤਰ੍ਹਾਂ ਦੀ ਬੇਅਦਬੀਆਂ ਕਰਦੇ ਨੇ ਤਾਂ ਦੂਜਿਆਂ ਨੂੰ ਅਸੀਂ ਆਰੋਪ ਨਹੀਂ ਲਾ ਸਕਦੇ, ਦੂਜਿਆਂ ਨੂੰ ਸਮਝਾ ਵੀ ਨਹੀਂ ਪਾਵਾਂਗੇ। ਪਰ ਤੁਸੀਂ ਤਾਂ ਆਪਣੇ ਧਰਮ ਦੇ ਬੰਦਿਆਂ ਨੂੰ ਸਮਝਾਉਂਦੇ ਹੋ, ਤੁਹਾਡੇ ਧਰਮ ਦੇ ਬੰਦੇ ਆਪਣੀ ਹੀ ਤੁਹਾਡੀ ਨਹੀਂ ਮੰਨਦੇ।
ਦੇਖੋ, ਗੱਲ ਇਹ ਆ ਵੀ ਤੁਸੀਂ ਕਦੀ ਵੀ ਵੇਖੋ, ਕਿਸੇ ਮੰਦਿਰ ਦੇ ਵਿੱਚ ਕੋਈ ਹੋਰ ਧਰਮ ਆਏਗਾ ਨਾ, ਉਹ ਇੰਨੀ ਸ਼ਰਧਾ ਨਾਲ ਆਏਗਾ ਨਾ, ਉਹ ਸਿਰ ਤੋਂ ਚੁੰਨੀ ਨਹੀਂ ਲਾਏਗਾ, ਉਹਨੂੰ ਇੰਨੀ ਕੁ ਸ਼ਰਧਾ ਹੁੰਦੀ ਨਾ ਉਸ ਪ੍ਰਤੀ। ਪਰ ਆਪਣੇ ਧਰਮ ਦਾ ਸਟੈਂਡ ਕਿੱਥੇ ਰਹਿ ਗਿਆ? ਸਾਡੇ ਆਪਣੇ ਧਰਮ ਵਾਲੇ ਸਾਡੀਆਂ ਆਪਣੀਆਂ ਕਮੇਟੀਆਂ ਤੇ ਤੁਰ ਪਈਆਂ, ਪਰ ਜਦੋਂ ਤੱਕ ਅਸੀਂ ਹੈਗੇ ਅਸੀਂ ਆਵਾਜ਼ ਚੁੱਕਦੇ ਰਵਾਂਗੇ, ਇਹਨਾਂ ਖਿਲਾਫ ਕਾਰਵਾਈ ਕਰਾਉਂਦੇ ਰਵਾਂਗੇ। ਦੇਖੋ, ਮੈਨੂੰ ਅੱਜ ਵੀ ਚੇਤਾ 2022 ਦੇ ਵਿੱਚ ਰਾਮਲੀਲਾ ਦਾ ਸਭ ਤੋਂ ਪਹਿਲਾ ਪਰਚਾ ਮੈਂ ਆਪਣੇ ਬਿਆਨਾਂ ਤੇ ਦਰਜ ਕਰਾਇਆ ਸੀ। ਉਸ ਤੋਂ ਬਾਅਦ ਮੈਂ ਪੂਰਾ ਨਾ ਕਵਾਂ 80% ਰਾਮਲੀਲਾ 'ਚ ਅਸ਼ਲੀਲ ਡਾਂਸ ਹੋਣੇ ਬੰਦ ਹੋ ਗਏ, ਗਾਣੇ ਗਲਤ ਲੱਗਣੇ ਬੰਦ ਹੋ ਗਏ। ਦੇਖੋ, ਅਵੇਅਰ ਕਰਨਾ ਪਏਗਾ, ਸਾਨੂੰ ਸਮਝਾਉਣਾ ਪਏਗਾ ਇਹ ਗਲਤ ਹੈ, ਸਹੀ ਆ। ਚੁਆਇਸ ਕਰਨਾ ਧਰਮ ਦਾ ਕੰਮ ਆ। ਲੋਕ ਤੁਰ ਪਏ ਨੇ, ਸਮਝਾਉਣ ਲੱਗ ਪਏ ਨੇ ਇਹਨਾਂ ਚੀਜ਼ਾਂ ਦੇ ਕਿਉਂਕਿ ਸ਼ਾਇਦ ਪਹਿਲਾਂ ਕਿਸੇ ਨੇ ਡੱਕਿਆ ਨਹੀਂ, ਪਰ ਅੱਜ ਡੱਕਾਂਗੇ ਵੀ ਤੇ ਪਰਚੇ ਵੀ ਕਰਾਵਾਂਗੇ, ਆਪੇ ਹੋਸ਼ ਆ ਜਾਊਗੀ।
ਹੁਣ ਇਸ ਮਹਿਲਾ ਬਾਰੇ ਕੀ ਸੋਚਿਆ ਤੁਸੀਂ?
100% ਸੋਚਿਆ, ਜਲੰਧਰ ਟੀਮ ਨੂੰ ਦੇਤੀ ਇਨਫੋਰਮੇਸ਼ਨ, ਵੀਡੀਓ ਭੇਜਤੀ ਆ। ਸੋਮਵਾਰ ਇਹ ਦਰਖਾਸਤ ਚੱਲ ਜਾਏਗੀ ਤੇ ਉਸ ਤੋਂ ਬਾਅਦ ਇੱਥੇ ਵੀ ਦਰਖਾਸਤ ਚੱਲ ਜਾਏਗੀ, ਜਿੱਥੇ ਪਰਚਾ ਦਰਜ ਹੋ ਜੇ ਹੋ ਜੇ, ਪਰਚਾ ਜ਼ਰੂਰ ਹੋਏਗਾ।
ਪੁਲਿਸ ਦੇ ਵੱਡੇ ਅਫਸਰਾਂ ਨੂੰ ਮਿਲਿਆ ਜਾਏਗਾ, ਕਿਸੇ ਦੇ ਨੌਲੇਜ ਧਿਆਨ ਦੇ ਵਿੱਚ ਲਿਆਂਦੀ ਜਾਏਗੀ?
ਬਿਲਕੁਲ ਜੀ, ਜੋ ਸੀਪੀ ਜਲੰਧਰ ਨੇ ਮੈਡਮ, ਉਹਨਾਂ ਨਾਲ ਵੀ ਮਿਲਿਆ ਜਾਏਗਾ। ਸੋਮਵਾਰ ਜਾਵਾਂਗੇ, ਉੱਥੇ ਗੱਲ ਕਰਾਂਗੇ, 100% ਪਰਚਾ ਦਰਜ ਕਰਾਂਗੇ। ਦੇਖੋ, ਕਿਸੇ ਵੀ ਸੰਗਠਨ ਵੱਲੋਂ ਪਰਚਾ ਦਰਜ ਹੋਵੇ, ਪਰ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਮਾਫੀ ਦੇਣ ਵਾਲਾ ਬੰਦਾ ਖੁਦ ਗੁਨਾਹਗਾਰ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਜੀ ਹਿੰਦੂ ਨੇਤਾ ਪੰਕਜ ਦਵੇਸਰ, ਜਿਨ੍ਹਾਂ ਨੇ ਵੀਡੀਓ ਤੋਂ ਬਾਅਦ ਆਪਣੀ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਣ ਤੋਂ ਬਾਅਦ ਆਪਣਾ ਜੋ ਹੈ ਸਪਸ਼ਟੀਕਰਨ ਦਿੱਤਾ ਹੈ ਕਿ ਅਸੀਂ ਜੋ ਵੀ ਹੈ ਇਸ ਮਹਿਲਾ ਦੇ ਉੱਪਰ ਬਣਦੀ ਕਾਰਵਾਈ ਜ਼ਰੂਰ ਹੋਵੇਗੀ। ਇਹੋ ਜਿਹੀਆਂ ਜਦੋਂ ਵੀਡੀਓ ਵਾਇਰਲ ਹੁੰਦੀਆਂ ਨੇ ਤਾਂ ਠੇਸ ਪਹੁੰਚਦੀ ਹੈ, ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਆਹਤ ਹੁੰਦੀਆਂ ਨੇ ਤਾਂ ਮਨਾਂ ਦੇ ਠੇਸ ਪਹੁੰਚਣੀ ਜਾਇਜ਼ ਵੀ ਹੈ। ਤਾਂ ਇਹੋ ਜਿਹੀਆਂ ਜਿਹੜੀਆਂ ਵੀਡੀਓ ਬਣਾਉਣ ਵਾਲੀਆਂ ਮਹਿਲਾਵਾਂ ਨੇ ਜਾਂ ਜਿਹੜੇ ਵੀ ਨੇ, ਉਹਨਾਂ ਨੂੰ ਵੀ ਸੋਚਣਾ ਪਵੇਗਾ, ਸਮਝਣਾ ਪਵੇਗਾ। ਵਿਊਜ਼ ਲੈਣ ਵਾਸਤੇ ਅਸੀਂ ਆਪਣੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ, ਜਿਸ ਨਾਲ ਜਿੱਥੇ ਅਸੀਂ ਵਿਊਜ਼ ਲੈਂਦੇ ਆ ਉੱਥੇ ਹੀ ਜਿਹੜੀ ਆਮ ਜਨਤਾ ਹੈ ਉਹਨਾਂ ਦੇ ਵਿੱਚ ਇੱਕ ਮਾੜਾ ਸੁਨੇਹਾ ਵੀ ਜਾਂਦਾ ਹੈ। ਜੇ ਅਸੀਂ ਹੀ ਆਪਣੇ ਧਰਮ ਦੇ ਪ੍ਰਤੀ ਵਫਾਦਾਰ ਨਹੀਂ ਆ ਤਾਂ ਦੂਜਾ ਸਾਡੇ ਧਰਮ ਬਾਰੇ ਕੀ ਸੋਚੇਗਾ, ਇਸ ਤੇ ਵੀ ਠੱਲ ਪਾਉਣੀ ਜ਼ਰੂਰੀ ਹੈ। ਤਾਂ ਦੇਖਦੇ ਹਾਂ ਹੁਣ ਇਸ ਵੀਡੀਓ ਤੋਂ ਬਾਅਦ ਮਹਿਲਾ ਦੀ ਮਾਫੀ ਆਉਂਦੀ ਆ। ਅਸੀਂ ਅਪੀਲ ਲਾਉਂਦੇ ਹਾਂ ਉਸ ਮਹਿਲਾ ਨੂੰ ਵੀ ਜੇ ਆਪਣਾ ਸਪਸ਼ਟੀਕਰਨ ਦੇਣਾ ਹੈ ਤਾਂ ਸਾਡੇ ਚੈਨਲ ਨਾਲ ਰਾਬਤਾ ਬਣਾਇਆ ਜਾਵੇ। ਅਸੀਂ ਉਸ ਮਹਿਲਾ ਦਾ ਵੀ ਸਪਸ਼ਟੀਕਰਨ ਜ਼ਰੂਰ ਲੈਣਾ ਚਾਹੁੰਦੇ ਹਾਂ, ਕਿਸ ਅਵਜ ਦੇ ਨਾਲ ਉਸਨੇ ਵੀਡੀਓ ਬਣਾਈ ਹੈ ਜਾਂ ਉਹਦਾ ਵੀਡੀਓ ਬਣਾਉਣ ਦੀ ਮਨਸਾ ਕੀ ਸੀ। ਜ਼ਰੂਰ ਉਹ ਸਾਡੇ ਚੈਨਲ ਦੇ ਨਾਲ ਰਾਬਤਾ ਬਣਾਵੇ ਅਤੇ ਆਪਣਾ ਸਪਸ਼ਟੀਕਰਨ ਦੇਵੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।